ਹਾਂਜੀ, ਪ੍ਰਧਾਨ ਮਨੀਸ਼ਾ ਕਪੂਰ ਜੀ ਗੱਲ ਕਰ ਰਹੇ ਹੋ?
ਹੈਲੋ। ਜੀ ਮੈਮ, ਬਿਲਕੁਲ ਜੀ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਗੁੱਡ ਈਵਨਿੰਗ।
ਸਤਿ ਸ਼੍ਰੀ ਅਕਾਲ ਜੀ, ਗੁੱਡ ਈਵਨਿੰਗ ਜੀ। ਅਹ ਪ੍ਰਧਾਨ ਜੀ, ਸਿਟੀ ਲਾਈਵ ਚੈਨਲ ਤੋਂ ਅਨੂ ਖਾਲਸਾ ਗੱਲ ਕਰ ਰਹੀ ਹਾਂ ਤੇ ਪ੍ਰਧਾਨ ਜੀ, ਇੱਕ ਤੁਹਾਡੇ ਤੋਂ ਜਾਣਕਾਰੀ ਲੈਣੀ ਹੈ। ਕਾਂਗਰਸੀ ਨੌਜਵਾਨਾਂ ਦੇ ਦਿਲਾਂ ਦੀ ਧੜਕਣ, ਟਕਸਾਲੀ ਪਰਿਵਾਰ, ਲੁਧਿਆਣਾ ਦੀ ਹੌਟ ਸੀਟ ਤੋਂ ਦੋ ਵਾਰ ਬਣੇ ਐਮਪੀ ਸਰਦਾਰ ਰਵਨੀਤ ਸਿੰਘ ਬਿੱਟੂ ਦੇ ਬੀਜੇਪੀ ਵਿੱਚ ਜਾਣ ਬਾਰੇ ਕੀ ਵਿਚਾਰ ਹੈ?
ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਵੀ ਉਹਨਾਂ ਨਾਲ ਕੰਮ ਕੀਤਾ ਸੀ, ਕਿਉਂਕਿ ਦਿਲੋਂ ਦੀ ਅਸੀਂ ਉਹਨਾਂ ਨੂੰ ਆਪਣਾ ਵੀਰ ਸਮਝਦੇ ਸੀ, ਸਮਝਦੇ ਹਾਂ ਔਰ ਅੱਗੇ ਵੀ ਸਮਝਾਂਗੇ, ਇਹ ਕੋਈ ਡਾਊਟ ਨਹੀਂ ਹੈ। ਬਟ ਪਾਰਟੀ ਦੇ ਝੰਡੇ ਥੱਲੇ ਕੰਮ ਕਰਨਾ ਸਾਡੀ ਡਿਊਟੀ ਬਣਦੀ ਹੈ ਔਰ congress ਪਾਰਟੀ ਦੇ ਝੰਡੇ ਥੱਲੇ ਅਸੀਂ ਕੰਮ ਕਰਦੇ ਸੀ, ਕਰਦੇ ਹਾਂ ਤੇ ਅੱਗੇ ਕਰਦੇ ਰਵਾਂਗੇ। ਉਹ ਉਹਨਾਂ ਦੇ ਕੀ ਵਿਚਾਰ ਸੀ, ਕੀ ਸੋਚ ਸੀ, ਉਹ ਕਿਸ ਵਜ੍ਹਾ ਨਾਲ ਗਏ, ਇਹ ਤਾਂ ਸਿਰਫ ਉਹੀ ਦੱਸ ਸਕਦੇ ਆ।
ਜੇਕਰ ਆਪਾਂ ਗੱਲ ਕਰੀਏ ਰਿਸ਼ਤੇ ਦੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਸੀਂ ਦਿਲੋਂ ਉਹਨਾਂ ਨੂੰ ਵੀਰ ਮੰਨਦੇ ਸੀ, ਮੰਨਦੇ ਹੋ ਤੇ ਮੰਨਦੇ ਰਹੋਗੇ, ਪਰ ਜੇਕਰ ਆਪਾਂ ਗੱਲ ਕਰੀਏ ਕਿ ਸਰਦਾਰ ਰਵਨੀਤ ਸਿੰਘ ਬਿੱਟੂ ਨੇ ਆਪਣੀ ਕਾਂਗਰਸੀ ਭੈਣਾਂ ਦੇ ਬਾਰੇ ਨਹੀਂ ਸੋਚਿਆ, ਜਿਨ੍ਹਾਂ ਨੇ ਉਹਨਾਂ ਦੇ ਲਈ ਝੰਡੇ ਚੁੱਕੇ ਤੇ ਸੜਕਾਂ ਤੱਕ ਦੇ ਉੱਤੇ ਲਿਟ ਲਿਟ ਕੇ ਧਰਨੇ ਦਿੱਤੇ, ਉਹਦੇ ਬਾਰੇ ਕੀ ਕਹੋਗੇ?
ਬਿਲਕੁਲ, ਅਸੀਂ ਇਹੀ ਗੱਲ ਅੱਜ ਵੀ ਰਿਅਲਾਈਜ਼ ਵੀ ਕਰ ਰਹੇ ਹਾਂ, ਅਸੀਂ ਖੁਦ ਸੋਚ ਰਹੇ ਹਾਂ ਕਿ ਅਸੀਂ ਜਿੱਥੇ congress ਨੂੰ ਬਹੁਤ ਪਿਆਰ ਕਰਦੇ ਹਾਂ, ਉਹ congress ਦੇ ਵਿੱਚ ਹੀ ਸਾਡੇ ਐਮਪੀ ਸਾਹਿਬ ਸੀ, ਠੀਕ ਹੈ, ਤੇ ਮਹਿਸੂਸ ਹੁੰਦਾ ਹੈ ਕਿ ਅਸੀਂ ਉਸ ਇਨਸਾਨ ਦੇ ਲਈ ਕੰਮ ਕੀਤਾ ਜਿਨ੍ਹਾਂ ਨੂੰ ਅਸੀਂ ਆਪਣਾ ਵੀਰ ਸਮਝਿਆ, ਪਰ ਮੈਨੂੰ ਨਹੀਂ ਪਤਾ ਕਿ ਉਹਨਾਂ ਦੀ ਕੀ ਮਜਬੂਰੀ ਹੋ ਸਕਦੀ ਹੈ ਤੇ ਉਹਨਾਂ ਨੂੰ ਕੀ ਇਹੋ ਜਿਹੀ ਚਾਹ ਸੀਗੀ ਕਿ ਉਹ ਕਿਉਂ ਬੀਜੇਪੀ 'ਚ ਗਏ। ਕਿਉਂਕਿ ਜਿੱਥੇ ਉਹ ਬੀਜੇਪੀ ਦੇ ਲਈ ਬੋਲਦੇ ਹੁੰਦੇ ਸੀਗੇ ਕਿ ਉਹ ਇਸ ਤਰ੍ਹਾਂ ਦੀ ਪਾਰਟੀ ਹੈ ਜਾਂ ਇਸ ਤਰ੍ਹਾਂ ਦੀ ਵੀ ਪਾਰਟੀ ਹੈ ਜਿੱਥੇ ਕਿਸਾਨਾਂ ਦੇ ਮੁੱਦਿਆਂ ਨੂੰ ਲੈ ਕੇ ਸਾਲ-ਸਾਲ ਉਹਨਾਂ ਨੇ ਧਰਨੇ ਲਾਏ, ਅੱਜ ਉਹੀ ਪਾਰਟੀ ਦੇ ਨਾਲ ਹੱਥ ਮਿਲਾਣਾ, ਉਹਨਾਂ ਦੀ ਕੀ ਸੋਚ ਹੈਗੀ ਹੈ, ਉਹ ਤਾਂ ਸਿਰਫ ਉਹੀ ਦੱਸ ਸਕਦੇ ਹੈ।
ਤੇ ਜੇਕਰ ਆਪਾਂ ਗੱਲ ਕਰੀਏ ਹੁਣ ਹੌਟ ਸੀਟ ਲੁਧਿਆਣਾ ਦੀ, ਤਾਂ congress ਦੇ ਕਿਹੜੀ ਸ਼ਖਸੀਅਤ ਨੂੰ ਤੁਸੀਂ ਇੱਥੋਂ ਐਮਪੀ ਦਾ ਉਮੀਦਵਾਰ ਦੇਖਣਾ ਚਾਹੁੰਦੇ ਹੋ?
ਅਗਰ ਐਜ਼ ਏ ਡਿਸਟ੍ਰਿਕਟ ਪ੍ਰੈਜ਼ੀਡੈਂਟ ਮੈਂ ਗੱਲ ਕਰਦੀ ਹਾਂ ਤਾਂ ਮੇਰੀ ਇੱਕ ਜੋ ਜਗ੍ਹਾ ਹੈ, ਅਸੀਂ ਤਾਂ ਸਿਰਫ ਪਾਰਟੀ ਦੇ ਵਿੱਚ ਜੋ ਸਾਡੇ ਹਾਈ ਕਮਾਂਡ ਫੈਸਲਾ ਕਰਕੇ ਜਿਸ ਨੂੰ ਵੀ ਐਮਪੀ ਦੀ ਸੀਟ ਦੇ ਲਈ ਟਿਕਟ ਦੇਣਗੇ, ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਨੂੰ ਜੀ ਆਇਆਂ ਨੂੰ ਕਰਾਂਗੇ। ਬਾਕੀ ਜੋ ਆਪਣੀ ਪਰਸਨਲੀ ਵਿਸ਼ ਮੇਰੀ ਇਹੀ ਹੈ ਕਿ ਜਿੱਥੇ ਭਾਰਤ ਭੂਸ਼ਣ ਆਸ਼ੂ ਜੀ ਦੀ ਅਗਰ ਗੱਲ ਕਰਾਂ, ਉਹ ਐਮਐਲਏ ਬਣੇ, ਮਿਨਿਸਟਰ ਬਣੇ, ਉਹਨਾਂ ਨੇ ਆਪਣੇ ਕਾਰਜਕਾਲ ਦੇ ਵਿੱਚ ਕਦੀ ਵੀ ਮੈਂ ਵਿਤਕਰਾ ਨਹੀਂ ਦੇਖਿਆ। ਮੈਂ ਕਰੋਨਾ ਦੇ ਵਿੱਚ ਇਹ ਚੀਜ਼ ਦੇਖੀ ਕਿ ਉਹਨਾਂ ਨੇ ਕਰੋਨਾ ਦੇ ਵਿੱਚ ਚਾਹੇ ਉਹ ਛੇ ਦੇ ਛੇ ਹਲਕੇ ਸੀਗੇ, ਕਿਤੇ ਵੀ ਉਹਨਾਂ ਨੇ ਕਿਸੇ ਵੀ ਜਗ੍ਹਾ ਕਿਸੇ ਵੀ ਚੀਜ਼ ਦੀ ਘਾਟ ਨਹੀਂ ਆਉਣ ਦਿੱਤੀ।
ਸੋ ਜਦੋਂ ਐਮਪੀ ਬਣਦੇ ਨੇ ਤੇ ਤੁਸੀਂ ਇਹ ਦੇਖ ਸਕਦੇ ਹੋ ਕਿ ਸਾਡੇ ਲੁਧਿਆਣੇ ਦਾ ਵੀ ਵਿਕਾਸ ਦੇਖੋ ਕਿੱਡਾ ਬਿਹਤਰੀਨ ਹੋਏਗਾ। ਆਸ ਤਾਂ ਇਹੀ ਕਰਾਂਗੇ ਕਿ ਸਾਡੇ ਭਾਰਤ ਭੂਸ਼ਣ ਆਸ਼ੂ ਜੀ, ਜੋ ਸਾਡੇ ਭਰਾ ਨੇ, ਉਹਨਾਂ ਨੂੰ ਟਿਕਟ ਜ਼ਰੂਰ ਮਿਲੇ ਔਰ ਉਮੀਦ ਇਹ ਵੀ ਕਰੂੰਗੀ ਔਰ ਆਸ਼ਾ ਕਰਦੀ ਹਾਂ ਕਿ congress ਪਾਰਟੀ ਦੀ ਹਾਈ ਕਮਾਂਡ ਸਾਡੀ ਗੱਲ ਸੁਣੇਗੀ ਔਰ ਇਹ ਜ਼ਰੂਰ ਵਚਨਬੱਧ ਆ ਕਿ congress ਪਾਰਟੀ ਹਾਈ ਕਮਾਂਡ ਜਿਹਨੂੰ ਵੀ ਐਮਪੀ ਦੀ ਟਿਕਟ ਨਵਾਜੂਗੀ, ਅਸੀਂ, ਮੇਰੀ ਪੂਰੀ ਟੀਮ, ਮੇਰੇ ਪੂਰਾ ਪਰਿਵਾਰ, ਅਸੀਂ ਦਿਨ ਰਾਤ ਇੱਕ ਕਰਕੇ ਉਹਨਾਂ ਨੂੰ ਜਿਤਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ ma'am, thank you very much ਜੀ।
Thank you ਜੀ, ਜੈ ਹਿੰਦ।